Hello everyone, welcome back my YouTube channel. ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਬਿਲਕੁਲ ਵਧੀਆ ਜੀ। ਸਾਰਿਆਂ ਤੋਂ ਪਹਿਲਾਂ ਆਪਾਂ ਪਾਉਣੇ ਫਤਿਹ ਦੀ ਸਾਂਝ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਟਾਈਮ ਤੋਂ ਆਪਾਂ ਵੀਡੀਓ, ਤੁਹਾਨੂੰ ਪਤਾ ਮੈਂ ਕਦੇ ਕਦੇ ਪਾਉਣੀ ਹੁੰਦੀ ਆ, ਡੇਲੀ ਨਹੀਂ ਪਾਉਂਦੇ। ਜਦੋਂ ਪਰਮਾਤਮਾ ਪਹਿਲਾਂ ਵਰਗਾ ਜੀਵਨ ਕਰਦੇ ਸਾਰਿਆਂ ਦਾ, ਹਨਾ, ਜਿਵੇਂ ਪਹਿਲਾਂ ਚੱਲਦਾ ਸੀਗਾ ਉਵੇਂ ਜੋਕਰ ਪਰਮਾਤਮਾ ਦੁਬਾਰੇ ਉਵੇਂ ਜੋਕਰ ਚਾਲੂ ਕਰਦੇ, ਹਨਾ। ਸਾਰਿਆਂ ਦਾ ਜਨਜੀਵਨ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਬਹੁਤ ਮੇਰੇ ਭੈਣ ਭਾਈਆਂ ਨੇ ਮਦਦ ਵੀ ਕੀਤੀ ਆ, ਹਨਾ। ਜਿਹੜਾ ਬਹੁਤ ਵੱਡੇ ਪੱਧਰ ਤੇ ਜਿਨ੍ਹਾਂ ਨੂੰ ਆਪਾਂ ਭੰਡ ਕਹਿ ਦਿੰਦੇ ਆ, ਹਨਾ, ਆਪਾਂ ਕਹਿੰਦੇ ਆ ਭੰਡ ਨੇ ਗੇ ਇਹ ਭੰਡ ਨੇ, ਉਹ ਭੰਡੇ ਹੀ ਅੱਜ ਉਹ ਭੰਡ ਹੀ ਤੁਹਾਡੇ ਕੰਮ ਆਏ ਨੇ। ਆਪਾਂ ਸਿੰਗਰਾਂ ਨੂੰ ਤੇ ਜਿਹੜੇ ਐਕਟਰ ਨੇ ਉਹਨਾਂ ਨੂੰ ਭੰਡ ਕਹਿੰਦੇ ਆ ਜ਼ਿਆਦਾਤਰ, ਉਹ ਤੁਹਾਡੇ ਹੁਣ ਭੰਡ ਹੀ ਕੰਮ ਆਏ ਨੇ। ਪੰਜਾਬ ਨਾਲ ਹੋਰ ਕੋਈ ਨਹੀਂ ਖੜਿਆ, ਤੁਹਾਡੇ ਭੰਡ ਹੀ ਤੁਹਾਡੇ ਨਾਲ ਖੜ੍ਹੇ ਨੇ, ਜਿਹੜੇ ਜਿਹੜੇ ਹੈ ਨਾ ਪੰਜਾਬ ਨੂੰ ਪਹਿਲਾਂ ਵਰਗਾ ਕਰਨ 'ਚ ਤੁਹਾਡੀ ਮਦਦ ਕਰ ਰਹੇ ਨੇ। ਤੇ ਕਿਸੇ ਨੂੰ ਵੀ ਇੱਦਾਂ ਦਾ ਨਹੀਂ ਕਹਿਣਾ ਚਾਹੀਦਾ, ਚਾਹੇ ਕੋਈ ਬੰਦਾ ਮਾੜਾ ਚਾਹੇ ਕੋਈ ਚੰਗਾ, ਆਪਦੀ ਜ਼ੁਬਾਨ ਨਾਲ ਕਿਸੇ ਨੂੰ ਵੀ ਮਾੜਾ ਚੰਗਾ ਨਹੀਂ ਕਹਿਣਾ ਚਾਹੀਦਾ। ਕਈ ਵਾਰ ਆਪਾਂ ਨੂੰ ਕਹਿੰਦੇ ਹੁੰਦੇ ਨੇ ਗਲੀਆਂ ਦੇ ਕੱਖਾਂ ਦੀ ਵੀ ਲੋੜ ਪੈ ਜਾਂਦੀ ਆ, ਹੁਣ ਉਹੀ ਕੰਮ ਹੋਇਆ ਪਿਆ, ਹਨਾ। ਉਹੀ ਭੈਣ ਭਾਈ ਸਾਰਿਆਂ ਦੇ ਕੰਮ ਆ ਰਹੇ ਨੇ, ਕੋਈ ਟਰੈਕਟਰ ਦੇ ਰਿਹਾ, ਕੋਈ ਮੱਝਾਂ ਦੇ ਰਿਹਾ, ਕੋਈ ਪੈਸੇ ਗਣੀਓ ਮਦਦ ਕਰ ਰਿਹਾ, ਕੋਈ ਚਲੋ ਰਾਸ਼ਨ ਪਾਣੀ ਦਾ ਤਾਂ ਉੱਥੇ ਕੋਈ ਤੋੜਾ ਹੈ ਨਹੀਂ ਕੋਈ ਵੀ, ਸਮਾਂ ਦੀ ਰਾਸ਼ਨ ਪਾਣੀ ਤਾਂ ਉੱਥੇ ਹੋਰ ਵੀ ਗਲ ਰਿਹਾ। ਮੇਰੀਆਂ ਭੈਣਾਂ ਬੱਚਿਆਂ ਦੇ ਡਾਇਪਰ ਵਗੈਰਾ, ਇੱਥੋਂ ਲੈ ਕੇ ਸਿਰ ਤੋਂ ਲੈ ਕੇ ਪੈਰਾਂ ਤੱਕ ਆਪਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਆ ਉੱਥੇ ਉਹ ਚੀਜ਼ ਪਹੁੰਚ ਚੁੱਕੀ ਆ। ਜਿਹੜੇ ਆਪਾਂ ਹੁਣ ਆਮ ਆਪਣੇ ਸਬਜ਼ੀਆਂ ਭਾਜੀਆਂ ਰੋਟੀ ਪਾਣੀ ਬਣਾ ਕੇ ਉੱਥੇ ਲੰਗਰ ਵਗੈਰਾ ਲਿਜਾ ਰਹੇ ਹਾਂ, ਬਲਕਿ ਉਹ ਤਾਂ ਹੁਣ ਖਰਾਬ ਹੀ ਹੋ ਰਿਹਾ, ਉਹਦੀ ਤਾਂ ਕੋਈ ਲੋੜ ਨਹੀਂ ਹੈਗੀ ਹੁਣ ਉੱਥੇ ਲੈ ਕੇ ਜਾਣ ਦੀ। ਚਲੋ ਇੰਨਾ ਕਹਿੰਦੇ ਹੋਏ ਆਪਾਂ ਪਰਮਾਤਮਾ ਅੱਗੇ ਪ੍ਰੇ ਕਰਦੇ ਹਾਂ, ਸਾਡਾ ਪੰਜਾਬ ਪਹਿਲਾਂ ਵਾਂਗੂ ਹੱਸਦਾ ਵਸਦਾ ਹੋ ਜੇ। ਚਲੋ ਹੋ ਵੀ ਜਾਊਗਾ, ਪਰ ਪੰਜਾਬ 'ਤੇ ਬਹੁਤ ਸਾਰੀਆਂ ਆਫਤਾਂ ਆਈਆਂ ਨੇ ਤੇ ਸਾਡਾ ਪੰਜਾਬ ਪਹਿਲਾਂ ਵਰਗਾ ਹੋਇਆ ਵੀ ਹੈ, ਕਿਉਂ ਗੁਰੂਆਂ ਪੀਰਾਂ ਦੀ ਧਰਤੀ ਆ, ਦਾਨ ਪੁੰਨ ਵਾਲਿਆਂ ਦੀ ਧਰਤੀ ਆ, ਪਰਮਾਤਮਾ ਜਨ ਜੀਵਨ ਪਹਿਲਾਂ ਵਰਗਾ ਹੋ ਹੀ ਪਿਆ, ਮਤਲਬ ਕੋਈ ਨਾ ਥੋੜ੍ਹੇ ਟਾਈਮ ਵਿੱਚ ਦੀ ਉਹ ਵੀ ਪਾਉਣੇ ਆ। ਮੇਨ ਗੱਲ ਤੇ ਆਪਾਂ ਜਿਹੜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ ਤੇ ਉਹ ਇਹ ਵੀਡੀਓ ਸ਼ੇਅਰ ਕਰ ਰਹੇ ਜਾ ਰਹੇ ਹਾਂ, ਜਿਹੜੀਆਂ ਮੇਰੇ ਭੈਣਾਂ ਦੇ ਨਾ ਇੱਥੇ ਇੱਥੇ ਸਾਰੇ ਹੈ ਨਾ ਸਕਿੰਨ 'ਤੇ ਅਣਚਾਹੇ ਵਾਲ ਆ ਜਾਂਦੇ ਨੇ ਤੇ ਏਜ ਦੇ ਨਾਲ ਨਾਲ, ਉਮਰ ਵਧਣ ਦੇ ਨਾਲ ਨਾਲ ਉਹ ਵਾਲ ਹੁੰਦੇ ਨੇ ਜਿਹੜੇ ਪੱਕ ਵੀ ਜਾਂਦੇ ਨੇ। ਕਿਸੇ ਦੇ ਉਰੇ ਹੁੰਦੇ ਨੇ ਆਹ ਚੀਜ਼ 'ਤੇ, ਠੋਡੀ 'ਤੇ ਹੈ ਨਾ, ਕਿਸੇ ਦੇ ਆਹ ਚੀਜ਼ 'ਤੇ ਬਹੁਤ ਜ਼ਿਆਦਾ ਵਾਲ ਹੁੰਦੇ ਨੇ, ਆਹ ਚੀਜ਼ 'ਤੇ, ਆਹ ਚੀਜ਼ 'ਤੇ ਤੇ ਇੱਥੇ ਇੱਥੇ ਹੁੰਦੇ ਨੇ। ਆਪਾਂ ਜਿਹੜੀ ਮਤਲਬ ਕਿ ਥਰੈਡਿੰਗ ਵਗੈਰਾ ਹੁੰਦੀ ਆ, ਥਰੈਡਿੰਗ ਤਾਂ ਆਪਾਂ ਕਰਵਾ ਲੈਂਦੇ ਆਂਗੇ ਹੈ ਨਾ, ਤੇ ਅਪਰ ਲਿਪਸ ਵਗੈਰਾ ਕਰਵਾ ਲੈਂਦੇ ਹਾਂ, ਤੇ ਜਿਹੜੇ ਮਤਲਬ ਆਪਾਂ ਉਰੋਂ ਉਰੋਂ ਵਾਲ ਕਢਵਾਉਣੇ ਬਹੁਤ ਜ਼ਿਆਦਾ ਔਖੇ ਹੋ ਜਾਂਦੇ ਨੇ ਤੇ ਕਢਵਾਏ ਨਹੀਂ ਜਾਂਦੇ ਹੈਗੇ ਵਾਲ, ਹੈ ਨਾ, ਤਕਲੀਫ ਹੋਣ ਲੱਗ ਜਾਂਦੀ ਆ। ਕਈ ਵਾਰ ਭੈਣਾਂ ਵੈਕਸ ਵਗੈਰਾ ਕਰਦੀਆਂ ਨੇ ਤੇ ਉਹਦੇ ਨਾਲ ਕਢਵਾ ਲੈਂਦੀਆਂ ਨੇ, ਕਈ ਮੇਰੇ ਭੈਣਾਂ ਲੇਜ਼ਰ ਟਰੀਟਮੈਂਟ ਲੈਂਦੀਆਂ ਨੇ, ਕਢਵਾ ਲੈਂਦੀਆਂ ਨੇ, ਪਰ ਉਹ ਵਾਰ-ਵਾਰ ਆਈ ਜਾਂਦੇ ਹੁੰਦੇ ਨੇ, ਉਹ ਮਤਲਬ ਕਿ ਹਟਦੇ ਨਹੀਂ ਹੁੰਦੇ ਆਪਣੇ। ਤੇ ਆਹ ਜਿਹੜਾ ਇੱਕ ਪੱਥਰ ਦਾ ਟੁਕੜਾ ਹੈ, ਐਲਮ ਵੀ ਕਹਿੰਦੇ ਨੇ, ਆਮ ਇਹਨੂੰ ਆਪਾਂ ਫਿਟਕਰੀ ਕਹਿ ਦਿੰਦੇ ਹਾਂ ਤੇ ਪਿੰਡਾਂ 'ਚ ਫਟਕੜੀ ਵੀ ਕਹਿੰਦੇ ਨੇ, ਫਿਟਕਰੀ ਵੀ ਕਹਿੰਦੇ ਨੇ ਤੇ ਐਲਮ ਵੀ ਕਹਿੰਦੇ ਨੇ। ਬਹੁਤ ਵਧੀਆ ਪੱਥਰ ਦਾ ਟੁਕੜਾ ਇਹ, ਤੇ ਇਹ ਤੁਹਾਨੂੰ 20-25 ਰੁਪਈਆਂ ਦਾ, 30 ਰੁਪਈਆਂ ਦਾ ਮਿਲ ਜਾਂਦਾ, ਇੱਕ ਡੱਬੀ 'ਚ ਆਉਂਦਾ। ਤੁਸੀਂ ਇਹੀ ਲੈਣਾ। ਮੈਨੂੰ ਨਹੀਂ ਪਤਾ ਇਹ ਕਿਹੜੀ ਕੰਪਨੀ ਦਾ, ਤੇ ਕੰਪਨੀ ਤੁਸੀਂ ਕੋਈ ਵੀ ਲੈ ਲਓ, ਮਤਲਬ ਕਿ ਇਹ ਤਾਂ ਕੁਦਰਤੀ ਚੀਜ਼ਾਂ ਨੇ, ਹੈ ਨਾ, ਇਹਦੀ ਕੀ ਕੰਪਨੀ ਹੁੰਦੀ ਆ, ਇਹ ਕਿਸੇ ਵੀ ਕੰਪਨੀ ਤੁਸੀਂ ਲੈ ਸਕਦੇ ਹੋ। ਤੇ ਹੁਣ ਮੈਂ ਜਿਹੜੀ ਡੱਬੀ ਸੀ ਉਹ ਮੇਰੇ ਕੋਲ ਡੱਬੀ ਨਹੀਂ ਹੈਗੀ ਤੇ ਮੈਨੂੰ ਨਹੀਂ ਪਤਾ ਮਤਲਬ ਕਿ ਕਿਹੜੀ ਕੰਪਨੀ ਦਾ। ਤੇ ਇੱਕ ਨਾ ਆਉਂਦਾ ਮਤਲਬ ਇੱਦਾਂ ਦਾ ਟੁਕੜਾ, ਇੱਕ ਇੱਦਾਂ ਦਾ ਟੁਕੜਾ ਹੁੰਦਾ ਤੇ ਇੱਕ ਇੱਦਾਂ ਦਾ ਆਉਂਦਾ, ਮਤਲਬ ਕਿ ਟਿੱਕੀ 'ਚ ਬਣ ਕੇ ਆਉਂਦਾ, ਜਿਵੇਂ ਸੌਂਪ ਹੁੰਦੀ ਆ, ਜਿਵੇਂ ਸੋਪ ਹੁੰਦੀ ਆ, ਸੋਪ 'ਚ ਬਣ ਕੇ ਆਉਂਦਾ ਤੇ ਟਿੱਕੀ 'ਚ ਬਣ ਕੇ ਆਉਂਦਾ। ਉਹਨੂੰ ਆਪਾਂ ਮਤਲਬ ਕਿ ਇਹਨੂੰ ਆਪਾਂ ਫੇਸ 'ਤੇ ਲਾਉਣਾ ਏ। ਫੇਸ 'ਤੇ ਲਾ ਕੇ ਮਤਲਬ ਆਪਾਂ ਇਹ 10-15 ਮਿੰਟ ਰੱਖਣਾ, ਉਸ ਤੋਂ ਬਾਅਦ ਜਦੋਂ ਆਪਣਾ ਖੁਸ਼ਕ ਜਿਹਾ ਹੋਣ ਲੱਗ ਜੇ ਫਿਰ ਆਪਾਂ ਲਾਉਣਾ। ਇਹਦੇ ਨਾਲ ਨਾ ਪਤਾ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਨੇ, ਜਿਵੇਂ ਸਕਿਨ, ਇਹ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਹੈਗਾ। ਜਿਵੇਂ ਆਪਣੀ ਸਕਿਨ 'ਤੇ ਨਾ ਥੋੜ੍ਹੇ ਥੋੜ੍ਹੇ ਡਾਰਕ ਸਰਕਲ ਜਿਹੇ ਹੋ ਜਾਂਦੇ ਨੇ ਜਾਂ ਆਪਾਂ ਸਿੰਮ ਜਿਹੇ ਪੈ ਜਾਂਦੇ ਨੇ, ਸਾਰੀ ਸਕਿਨ 'ਤੇ ਸਿੰਮ ਜਿਹੇ ਹੋ ਜਾਂਦੇ ਨੇ ਆਪਣੇ, ਤੇ ਕਾਲੇ ਕਾਲੇ ਸਿੰਮ ਜਿਹੇ ਪੈਦਾ ਹੋ ਜਾਂਦੇ ਨੇ। ਤੇ ਕੁਛ ਨਾ ਆਹ ਹੁੰਦਾ ਆਪਣੇ ਸਕਿਨ 'ਤੇ ਝੁੱਡੀਆਂ ਜਿਹੀਆਂ ਪੈਣ ਲੱਗ ਜਾਂਦੀਆਂ ਨੇ ਤੇ ਸਕਿਨ ਇਕੱਠੀ ਜਿਹੀ ਹੋਣ ਲੱਗ ਜਾਂਦੀ ਹੈ ਏਜ ਦੇ ਹਿਸਾਬ ਨਾਲ, ਸਕਿਨ ਟੈਨ ਦੀ ਪ੍ਰੋਬਲਮ ਹੋ ਜਾਂਦੀ ਆ, ਉਹ ਵੀ ਇਹਦੇ ਨਾਲ ਬਹੁਤ ਹੱਦ ਤੱਕ ਠੀਕ ਹੁੰਦੀ ਆ। ਜੇ ਤੁਸੀਂ ਆਪਣੇ ਅੰਡਰ ਆਰਮਸ ਵੀ ਲਗਾ ਸਕਦੇ ਹੋ ਤੇ ਉਹਦੇ ਵਿੱਚ ਵੀ ਆਪਾਂ ਨੂੰ ਬਹੁਤ ਬੈਨੀਫਿਟ ਦਿੰਦੇ ਨੇ। ਜਿਨ੍ਹਾਂ ਨੂੰ ਗੰਦੀ ਬਦਬੂ ਆਉਂਦੀ ਆ, ਹੈ ਨਾ, ਉੱਥੇ ਲਗਾ ਲਓ, 10-15 ਮਿੰਟ ਰੱਖੋ, ਉਸ ਤੋਂ ਬਾਅਦ ਧੋ ਲਓ ਤੇ ਉਹਦੇ ਨਾਲ ਥੋੜ੍ਹੀ ਗੰਦੀ ਬਦਬੂ ਆਉਣੋਂ ਹਟ ਜਾਊਗੀ। ਤੇ ਉਸ ਤੋਂ ਬਾਅਦ ਇਹ ਕਿਵੇਂ ਲਗਾਉਣਾ, ਆਪਣੇ ਫੇਸ 'ਤੇ ਕਿਵੇਂ ਲਗਾਉਣਾ, ਇਹਨੂੰ ਡਾਇਰੈਕਟ ਨਹੀਂ ਲਾਉਣਾ ਹੈਗਾ ਐਂ ਆਪਾਂ ਵੀ ਪਾਣੀ 'ਚ ਡੁਬੋਇਆ ਡਾਇਰੈਕਟ ਲਾਉਣਾ, ਹੈ ਨਾ। ਜਿਨ੍ਹਾਂ ਨੂੰ ਮੇਰੇ ਭੈਣ ਭਾਈਆਂ ਨੂੰ ਮਤਲਬ ਕਿ ਅਣਚਾਹੇ ਵਾਲਾਂ ਦੀ ਪ੍ਰੋਬਲਮ ਹੈਗੀ, ਤੇ ਉਹ ਤਾਂ ਮਤਲਬ ਥੋੜ੍ਹੇ ਜਿਹੇ ਗਰਮ ਪਾਣੀ 'ਚ ਪਾ ਲਓ ਇਹਨੂੰ, ਗਰਮ ਪਾਣੀ 'ਚ ਪਾ ਕੇ ਇੱਥੇ ਇੱਥੇ ਇਸ ਤਰ੍ਹਾਂ ਲਾ ਲਓ, ਇਸ ਤਰ੍ਹਾਂ ਲਾ ਲਓ, ਉਰੇ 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 ਐਂ ਆਪਾਂ ਲਗਾ ਲਾਂਗੇ। ਤੇ ਇੱਥੇ ਇੱਥੇ ਲਗਾ ਲਓ, ਇੱਥੇ ਇੱਥੇ ਲਗਾ ਲਓ, ਜਿੱਥੇ ਵੀ ਤੁਸੀਂ, ਹੈ ਨਾ, ਤੁਹਾਨੂੰ ਇਹ ਪ੍ਰੋਬਲਮ ਆ ਉੱਥੇ ਉੱਥੇ ਲਗਾ ਸਕਦੇ ਹੋ। ਨਹੀਂ ਤੁਸੀਂ ਇਹ ਜਿਹੜੀ ਲਗਾਉਣ ਦਾ ਤਰੀਕਾ ਜਿਵੇਂ ਆਪਣਾ ਹੁੰਦਾ ਗਾ ਗੁਲਾਬ ਜਲ ਹੁੰਦਾ, ਗੁਲਾਬ ਜਲ ਥੋੜ੍ਹੇ ਜਿਹੇ ਡਰੋਪਸ ਉਹਦੀਆਂ ਗੁਲਾਬ ਜਲ ਦੀਆਂ ਇਹਦੇ 'ਤੇ ਪਾ ਕੇ, ਹੈ ਨਾ, ਉਸ ਤੋਂ ਬਾਅਦ ਐਂ ਆਪਾਂ ਇਸ ਤਰ੍ਹਾਂ ਫੇਸ 'ਤੇ ਲਗਾ ਸਕਦੇ ਹਾਂ। ਮਤਲਬ ਕਿ ਇੰਨਾ ਕਹੋ, ਪਹਿਲਾਂ ਮੈਨੂੰ ਪਤਾ ਨਹੀਂ ਸੀ ਹੈਗਾ ਇਹਦਾ 100% ਰਿਜ਼ਲਟ ਆਪਾਂ ਨੂੰ ਮਿਲਦਾ। ਕੁਛ ਮੇਰੀਆਂ ਭੈਣਾਂ ਨੂੰ ਨਹੀਂ ਵੀ ਮਿਲਦਾ, ਕਿਸੇ ਦੀ ਸਕਿਨ ਕਿਸ ਤਰ੍ਹਾਂ ਦੀ ਹੁੰਦੀ ਆ, ਕਿਸੇ ਦੀ ਸਕਿਨ ਕਿਸ ਤਰ੍ਹਾਂ ਦੀ ਹੁੰਦੀ ਆ, ਤੇ ਆਪੋ ਆਪਣੀ ਸਕਿਨ ਦਾ। ਪਰ ਇਹਦਾ 80% ਰਿਜ਼ਲਟ ਤਾਂ ਹੈਗਾ ਹੀ ਹੈਗਾ, 20% ਮੇਰੀਆਂ ਭੈਣਾਂ ਹੋਣਗੀਆਂ ਜਿਨ੍ਹਾਂ ਨੂੰ ਇਹਦਾ ਰਿਜ਼ਲਟ ਨਹੀਂ ਮਿਲਿਆ ਹੋਣਾ। ਮਤਲਬ ਕਿਸੇ ਦੀ ਸਕਿਨ ਕਿੱਦਾਂ ਦੀ ਹੁੰਦੀ ਆ, ਕਿਸੇ ਦੀ ਕਿੱਦਾਂ ਦੀ ਹੁੰਦੀ ਆ। ਮੈਂ ਇਹ ਵਰਤ ਕੇ ਦੇਖਿਆ, ਮੈਨੂੰ 2 ਮਹੀਨੇ ਹੋ ਗਏ ਇਹ ਵਰਤਦੀ ਨੂੰ। ਮੈਂ ਕੋਈ ਵੀ ਚੀਜ਼ ਆਪ ਵਰਤ ਕੇ ਦੇਖਦੀ ਹਾਂ, ਫਿਰ ਉਸ ਤੋਂ ਬਾਅਦ ਆਪਾਂ ਦੱਸ ਦਿਆਂਗੇ, ਹੈ ਨਾ, ਵੀ ਮਤਲਬ ਕਿ ਇਹਦਾ ਰਿਜ਼ਲਟ ਆਪਾਂ ਨੂੰ ਕੀ ਮਿਲਿਆ। ਆਪਾਂ ਅਧੂਰੀ ਜਾਣਕਾਰੀ ਦੇਣ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ, ਕਿਸੇ ਚੀਜ਼ ਦੀ ਅਧੂਰੀ ਜਾਣਕਾਰੀ ਦਿੰਦੇ ਹਾਂ ਉਹ ਵਧੀਆ ਗੱਲ ਨਹੀਂ ਹੁੰਦੀ, ਪ੍ਰੋਪਰ ਜਾਣਕਾਰੀ ਦੇਣੀ ਚਾਹੀਦੀ ਹੈ ਅਗਲੇ ਨੂੰ। ਤੇ ਇਹਦਾ ਵੈਸੇ ਕੋਈ ਨੁਕਸਾਨ ਵੀ ਨਹੀਂ। ਥੋੜ੍ਹੀ ਥੋੜ੍ਹੀ ਜਦੋਂ ਆਪਾਂ ਐਂ ਡਾਇਰੈਕਟ ਲਾਉਣੇ ਨਾ, ਜਲਣ ਜਿਹੀ ਜ਼ਰੂਰ ਹੁੰਦੀ ਆ ਆਪਾਂ ਨੂੰ, ਸਕਿਨ 'ਤੇ ਜਲਣ ਜਿਹੀ ਹੋਣ ਲੱਗ ਜਾਂਦੀ ਆ। ਇਹ ਡਾਇਰੈਕਟ ਤੁਸੀਂ ਨਾ ਹੀ ਲਾਇਆ ਕਰੋ, ਡਾਇਰੈਕਟ ਨਾ ਲਾਇਆ, ਗੁਲਾਬ ਜਲ 'ਚ ਪਾ ਲਿਆ, ਨਹੀਂ ਥੋੜ੍ਹਾ ਜਿਹਾ ਗਰਮ ਪਾਣੀ 'ਚ ਪਾ ਲਿਆ, ਗਰਮ ਪਾਣੀ 'ਚ ਪਾ ਕੇ ਥੋੜ੍ਹੇ ਜਿਹੇ ਡਰੋਪਸ ਨਾ ਗੁਲਾਬ ਜਲ ਦੇ ਪਾ ਕੇ ਆਪਦੇ ਇੱਦਾਂ ਇੱਦਾਂ ਕਰਕੇ ਲਾ ਲਓ। ਮਤਲਬ ਕਿ ਧਿਆਨ ਰੱਖਣਾ ਗਾ ਤੁਸੀਂ ਆਪਦੇ ਇਹਦੇ ਲਈ ਐਬਰੋ 'ਤੇ, ਮਤਲਬ ਕਿ ਉਰੇ ਇੱਥੇ ਆਪਣੇ ਆਪਣੀ ਆਈਬਰੋ ਤੇ ਨਹੀਂ ਇਸ ਕੁਛ ਵੀ ਲਾਉਣਾ ਹੈਗਾ, ਤੇ ਜੇ ਤੁਸੀਂ ਇੱਥੇ ਤੇ ਲਗਾਓਗੇ ਤਾਂ ਤੁਹਾਡੇ ਵਾਲ ਝੜ ਜਾਣਗੇ ਫਿਰ, ਹਨਾ। ਇਹ ਪੱਕੇ ਵਾਲਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਤੁਸੀਂ ਆਪਣੇ ਆਹ ਚੀਜ਼ ਤੇ ਵੀ ਲਗਾ ਸਕਦੇ ਹੋ, ਇੱਥੇ ਅਪਰ ਲਿਪਸ ਤੇ ਲਗਾ ਸਕਦੇ ਹੋ, ਫੋਰਹੈੱਡ ਤੇ ਲਗਾ ਸਕਦੇ ਹੋ। ਮੈਨੂੰ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਹੁੰਦਾ, ਉਹੀ ਅਧੂਰੀ ਜਾਣਕਾਰੀ ਵਾਲਾ ਕੰਮ ਹੋ ਗਿਆ। ਮੈਂ ਨਾ ਸਾਰੀ ਲਾ ਲੈਂਦੀ ਹੁੰਦੀ ਤੇ ਉਰੇ ਨਾ ਆਹ ਚੀਜ਼ ਤੇ, ਮਤਲਬ ਆਹ ਦੇਖੋ, ਉਰੇ ਮੇਰੇ ਵਾਲ ਨਾ ਬਿਲਕੁਲ ਖਤਮ ਕਰਤੇ। ਆਹ ਚੀਜ਼ ਤੇ ਵਾਲ ਸੀਗੇ, ਇੱਥੋਂ ਬਿਲਕੁਲ ਖਤਮ ਕਰਤੇ। ਆਹ ਦੇਖੋ, ਇਹ ਨਾ ਜਿਵੇਂ ਗੰਜ ਜਿਹਾ ਪਿਆ ਪਿਆ ਇੱਥੇ, ਮੈਨੂੰ ਪਤਾ ਨਹੀਂ ਸੀਗਾ ਤੇ ਹੁਣ ਪਤਾ ਲੱਗ ਗਿਆ। ਇੱਥੇ ਆਹ ਚੀਜ਼ ਤੇ ਮੈਨੂੰ ਵਾਲਾਂ ਦੀ ਬਹੁਤ ਜ਼ਿਆਦਾ ਦਿੱਕਤ ਸੀਗੀ, ਬਹੁਤ ਪ੍ਰੋਬਲਮ ਸੀਗੀ ਤੇ ਇੱਥੋਂ ਵਾਲ ਕਢਾਉਣੇ ਪੈਂਦੇ ਸੀਗੇ, ਹਨਾ, ਤੇ ਹੁਣ ਉਹ ਵੀ ਦਿੱਕਤ ਠੀਕ ਹੋ ਗਈ। ਮੁੜ 80% ਰਿਜ਼ਲਟ ਤਾਂ ਹੈਗੀ ਹੈਗਾ। ਕਿਸੇ ਮੇਰੇ ਭੈਣਾਂ ਨੂੰ ਮਾਫ ਹੁੰਦੀ ਆ ਚੀਜ਼, ਕਿਸੇ ਨੂੰ ਨਹੀਂ ਹੁੰਦੀ। ਤੁਸੀਂ 5-4 ਦਿਨ ਲਾ ਕੇ ਦੇਖ ਲਓ, ਜੇ ਤੁਹਾਨੂੰ ਕੋਈ ਇਫੈਕਟ ਨਜ਼ਰ ਆਇਆ, ਤੁਹਾਨੂੰ ਸਕਿਨ ਨੂੰ ਕੋਈ ਪ੍ਰੋਬਲਮ ਹੋਈ ਤਾਂ ਤੁਸੀਂ ਨਾ ਲਗਾਇਓ, ਪਰ ਇਹਦਾ ਕੋਈ ਇੰਨਾ ਐਡਾ ਪ੍ਰਭਾਵ ਹੈ ਨਹੀਂਗਾ ਵੀ ਆਪਣੀ ਸਕਿਨ ਖਰਾਬ ਹੋ ਜੂ। ਇਹਦੇ ਨਾਲ ਸਕਿਨ ਠੀਕ ਹੀ ਹੁੰਦੀ ਆ ਤੇ ਤੁਹਾਡੀ ਸਕਿਨ ਬਰਾਈਟ ਐਂਡ ਟਾਈਟ ਹੁੰਦੀ ਆ, ਟਾਈਟ ਵੀ ਹੋ ਜਾਂਦੀ। ਮਤਲਬ ਕਿ ਇੱਥੇ ਆਪਣੇ ਆਹ ਸਕਿਨ ਤੇ, ਹਨਾ, ਉਮਰ ਦੇ ਨਾਲ ਨਾਲ ਸਕਿਨ ਦੀਆਂ ਝੁਰੜੀਆਂ ਪੈਣ ਲੱਗ ਜਾਂਦੀਆਂ ਨੇ, ਉਹ ਵੀ ਠੀਕ ਹੁੰਦੀਆਂ ਨੇ। ਆਪਣੇ ਆਹ ਚੀਜ਼ਾਂ ਤੇ ਇਕੱਠਾ ਜਿਹਾ ਹੋਣ ਲੱਗ ਜਾਂਦਾ ਮੱਥਾ, ਹਨਾ, ਵਲ ਜਿਹੇ ਪੈਣ ਲੱਗ ਜਾਂਦੇ ਨੇ, ਉਹ ਵੀ ਇਹਦੇ ਨਾਲ ਠੀਕ ਹੁੰਦੇ ਨੇ। ਬਹੁਤ ਵਧੀਆ ਚੀਜ਼ ਆ, ਹਨਾ, ਕੁਦਰਤੀ ਚੀਜ਼ ਆ ਇਹ, ਮਤਲਬ ਕਿ ਕੁਦਰਤ ਵੱਲੋਂ ਬਣਾਈ ਹੋਈ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਤੁਸੀਂ ਇਹਦਾ ਰਿਜ਼ਲਟ ਦੇਖਿਓ, ਵਰਤ ਕੇ ਦੇਖਿਓ, 1-2 ਮਹੀਨੇ ਲਾ ਕੇ ਦੇਖਿਓ, ਤੁਹਾਨੂੰ ਇਹਦਾ ਰਿਜ਼ਲਟ ਬਖੂਬੀ ਨਜ਼ਰ ਆਊਗਾ। ਤੁਸੀਂ ਆਪਦੇ ਅੰਡਰ ਆਰਮਸ ਏਰੀਆ ਤੇ ਹੀ ਲਗਾ ਸਕਦੇ ਹੋ, ਪੱਕੇ ਵਾਲਾਂ ਨੂੰ ਬਿਲਕੁਲ ਸੈੱਟ ਕਰਦਾ। ਜਾਣੀ ਕਿ ਮੈਂ ਇਹ ਨਹੀਂ ਕਹਿੰਦੀ ਵੀ 100% ਤੁਹਾਡੇ ਪੱਕੇ ਵਾਲ ਜਿਹੜੇ ਅੰਡਰ ਆਰਮਸ ਦੇ ਹੁੰਦੇ ਸੈੱਟ ਕਰ ਦੂਗਾ, ਪਰ ਇਹ ਵੈਸੇ ਟਰੀਟਮੈਂਟ ਦੇ ਤੌਰ ਤੇ ਜਿਵੇਂ ਮੂੰਹ 'ਚ ਛਾਲੇ ਹੋਏ ਨੇ ਤਾਂ ਵਰਤੋਂਗੇ ਇਹਨੂੰ। ਮਤਲਬ ਕਿ ਜਿਵੇਂ ਆਹ ਚੀਜ਼ ਹੈਗੀ, ਆਹ ਫਿਟਕਰੀ ਆ, ਇਹਨੂੰ ਥੋੜ੍ਹੀ ਜਿਹੀ ਕੁੱਟ ਕੇ ਨਾ ਥੋੜ੍ਹਾ ਜਿਹਾ ਨਾਰੀਅਲ ਤੇਲ 'ਚ ਛਾਲਿਆਂ ਵਾਲੀ ਜਗ੍ਹਾ ਤੇ ਲਾਓ, ਤੁਹਾਡੇ ਮੂੰਹ ਦੇ ਛਾਲੇ ਠੀਕ ਹੋ ਜਾਣਗੇ। ਤੇ ਤੁਸੀਂ ਜੇਕਰ ਮੂੰਹ 'ਚੋਂ ਬਦਬੂ ਆਉਂਦੀ, ਥੋੜ੍ਹਾ ਜਿਹਾ ਇਹਦਾ ਪਾਊਡਰ ਪਾਣੀ 'ਚ ਪਾ ਕੇ ਇਹਨੂੰ ਮਤਲਬ ਕਿ ਕੁਰਲੀ ਕਰੋਗੇ, ਇੱਕ ਦੋ ਤਿੰਨ ਕੁਰਲੇ ਕਰੋ ਤਾਂ ਤੁਹਾਡੇ ਮੂੰਹ 'ਚੋਂ ਬਦਬੂ ਆਉਣੋਂ ਹਟ ਜੂਗੀ। ਬਹੁਤ ਵਧੀਆ ਚੀਜ਼ ਹੈ ਇਹ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਤੇ ਬਹੁਤ ਵਧੀਆ। ਕੱਲ੍ਹ ਮੈਂ ਵੀਡੀਓ ਬਣਾ ਰਹੀ ਸੀਗੀ, ਹਨਾ, ਤੇ ਕੱਲ੍ਹ ਬਣਾਉਂਦੇ ਬਣਾਉਂਦੇ ਕੋਈ ਕੋਈ ਆ ਗਿਆ, ਮਤਲਬ ਫਿਰ ਮੈਂ ਵੀਡੀਓ ਬੰਦ ਕਰਤੀ। ਅੱਜ ਮੈਂ ਇਹ ਵੀਡੀਓ ਦੁਬਾਰਾ ਫੇਰ ਤੋਂ ਬਣਾ ਰਹੀ ਹਾਂ ਤੇ ਸੂਟ ਮੇਰਾ ਚੇਂਜ ਕੀਤਾ ਹੋਇਆ, ਦੁਪੱਟਾ ਉਹੀ ਲੈਤਾ ਹੋਇਆ। ਤੇ ਮਤਲਬ ਕਿ ਜਦੋਂ ਕੋਈ ਆ ਜਾਂਦਾ, ਹਨਾ, ਫਿਰ ਭੈਣ ਭਾਈ ਨਾਲ ਗੱਲ ਕਰਨੀ ਪੈਂਦੀ ਆ, ਸੌ ਕੋਈ ਭੈਣ ਭਾਈ ਆ ਜਾਂਦਾ। ਤੁਸੀਂ ਇਹ ਚੀਜ਼ ਵਰਤ ਕੇ ਜ਼ਰੂਰ ਵੇ, ਇੱਕ ਪੱਥਰ ਦੇ ਟੁਕੜੇ ਦਾ ਬਹੁਤ ਵਧੀਆ ਕਮਾਲ ਆ ਇਹਦੇ। ਆਹ ਦੇਖੋ, ਇਹਦਾ ਮੈਂ ਨਾ ਇੱਕ ਸੀਰਮ ਵੀ ਤਿਆਰ ਕੀਤਾ ਹੋਇਆ, ਜੜੀਆਂ ਬੂਟੀਆਂ ਪਾ ਕੇ ਸੀਰਮ ਤਿਆਰ ਕੀਤਾ ਹੋਇਆ, ਜੜੀਆਂ ਬੂਟੀਆਂ ਦੇ ਵਿੱਚ ਹੀ ਨੇ, ਮੈਂ ਕੱਢੀਆਂ ਨਹੀਂ ਹੈਗੀਆਂ। ਇਹਨੂੰ 15-20 ਦਿਨ ਹੋ ਗਏ ਵਰਤਦੇ ਨੂੰ, ਇਹਦੇ ਨਾਲ ਸਕਿਨ ਬਹੁਤ ਜ਼ਿਆਦਾ ਗਲੋ ਕਰਦੀ ਆ, ਬਹੁਤ ਵਧੀਆ ਚੀਜ਼ ਆ ਇਹ। ਤੇ ਇਹ ਵੀ ਮੈਂ ਤੁਹਾਨੂੰ ਦੱਸੂਗੀ, ਇਹਦੀ ਵੀਡੀਓ ਆਪਾਂ ਫੇਰ ਪਾਵਾਂਗੇ ਕੀ ਕੀ ਕੁਛ ਸਮਾਨ ਪਾ ਕੇ ਬਣਾਇਆ ਮੈਂ। ਬਹੁਤ ਵਿੱਚ ਤੁਸੀਂ ਜਿਵੇਂ ਨਹਾ ਕੇ ਆਉਂਦੇ ਹੋ ਨਾ, ਜਦੋਂ ਨਹਾਉਣ ਜਾਂਦੇ ਹੋ, ਨਹਾਉਣ ਤੋਂ ਪਹਿਲਾਂ ਇਹ ਚੀਜ਼ ਲਾ ਲਿਆ ਕਰੋ। ਉਸ ਤੋਂ ਬਾਅਦ ਤੁਸੀਂ ਇਹ ਆਪਦਾ ਸਕਿਨ ਧੋ ਲਈ, ਉਸ ਤੋਂ ਬਾਅਦ ਤੁਸੀਂ ਆਪਦਾ ਫੇਸ ਧੋ ਲਿਆ। ਫੇਸ ਧੋ ਕੇ ਮਤਲਬ ਕਿ ਤੁਸੀਂ ਇਹਨੂੰ ਉਦੋਂ ਬਾਅਦ ਸਕਿਨ ਨੂੰ ਮੋਇਸਚਰਾਈਜ਼ਰ ਕਰਨਾ। ਕੋਈ ਵੀ ਮੋਇਸਚਰਾਈਜ਼ਰ ਕਰੀਮ ਤੁਸੀਂ ਆਪਣੇ ਫੇਸ 'ਤੇ ਲਾਉਣੀ ਆ, ਕੋਈ ਵੀ ਲੋਸ਼ਨ ਲਗਾ ਸਕਦੇ ਹੋ, ਕੋਈ ਵੀ ਕਰੀਮ ਲਾ ਸਕਦੇ ਹੋ ਤੁਸੀਂ, ਇਹਨੂੰ ਖੁਸ਼ਕ ਨਹੀਂ ਛੱਡਣਾ ਹੈਗਾ। ਫਿਰ ਕਹਿੰਦੇ ਨਾ ਖੁਸ਼ਕੀ ਹੋ ਜਾਂਦੀ ਆ, ਖੁਸ਼ਕੀ ਜ਼ਿਆਦਾ ਹੋ ਜਾਂਦੀ ਆ, ਉਹ ਇਸੇ ਕਰਕੇ ਹੁੰਦੀ ਆ। ਤੁਸੀਂ ਇਹ ਚੀਜ਼ ਵਰਤ ਕੇ ਮਤਲਬ ਕੁਛ ਮੂੰਹ 'ਤੇ ਮਤਲਬ ਕਿ ਕੁਛ ਲਾਉਂਦੇ ਨੂੰ, ਫੇਸ ਵਾਸ਼ ਨਾਲ ਨਾ ਮੂੰਹ ਧੋਇਓ। ਫੇਸ ਵਾਸ਼ ਨਾਲ ਮੂੰਹ ਧੋ ਕੇ ਤੁਸੀਂ ਇਹ ਚੀਜ਼ ਲਾ ਲਿਓ। ਉਸ ਤੋਂ ਬਾਅਦ ਤੁਸੀਂ ਇਹ ਗਰਮ ਪਾਣੀ 'ਚ ਲਾਉਣੀ ਆ ਇਹ, ਹੈ ਨਾ, ਗਰਮ ਪਾਣੀ 'ਚ ਨਹੀਂ ਤੁਸੀਂ ਗੁਲਾਬ ਜਲ 'ਚ ਪਾ ਕੇ ਲਾਉਣੀ ਆ। ਜੇ ਤੁਸੀਂ ਬਾਥਰੂਮ 'ਚੋਂ ਬਾਹਰ ਆ ਜਾਂਦੇ ਹੋ, ਉਸ ਤੋਂ ਬਾਅਦ ਤੁਸੀਂ ਸਕਿਨ ਨੂੰ ਮੋਇਸਚਰਾਈਜ਼ਰ ਕਰਨਾ ਗਾ। ਕੋਈ ਵੀ ਮੋਇਸਚਰਾਈਜ਼ਰ ਕਰੀਮ ਤੁਹਾਡੇ ਕੋਲੇ ਹੋਊਗੀ, ਤੁਸੀਂ ਉਹ ਮੋਇਸਚਰਾਈਜ਼ਰ ਕਰੀਮ ਇਹ ਲਗਾਇਓ, ਬਹੁਤ ਵਧੀਆ 80%, 85, 95% ਵੀ ਰਿਜ਼ਲਟ ਮਿਲਿਆ ਇਹ ਚੀਜ਼ ਦੇ ਬਹੁਤ ਜ਼ਿਆਦਾ। ਮੇਰੀ ਭੈਣਾਂ ਦੀ ਵੀਡੀਓ ਪਾਈ ਹੋਈ ਸੀ, ਤਾਂ ਕਰਕੇ ਮੈਂ ਇਹ ਵਰਤੀ ਆ ਚੀਜ਼ ਅਤੇ ਮੈਨੂੰ ਇਹਦਾ 100% ਰਿਜ਼ਲਟ ਮਿਲਿਆ। ਬਹੁਤ ਵਧੀਆ ਚੀਜ਼ ਆ ਇਹ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਇਹਦੇ ਨਾਲ ਸਕਿੰਨ ਵੀ ਬਹੁਤ ਜ਼ਿਆਦਾ ਗਲੋ ਕਰਦੀ ਆ ਅਤੇ ਹੈ ਨਾ ਜਿਵੇਂ ਆਪਣੇ ਛਾਈਆਂ ਵੀ ਠੀਕ ਹੋ ਜਾਂਦੀਆਂ ਨੇ, ਉਹਦੀ ਵੀਡੀਓ ਦੱਸੂਗੀ। ਮਤਲਬ ਕਿ ਛਾਈਆਂ ਵੀ ਮੇਰੀਆਂ ਕਾਫੀ ਹੱਦ ਤੱਕ ਠੀਕ ਨੇ। ਕਿਸੇ ਦੀ ਸਕਿੰਨ ਦੇਖੋ ਕਿਹੋ ਜਿਹੀ ਹੁੰਦੀ ਆ। ਮੈਂ ਨਾ ਜੇ ਧੁੱਪ 'ਚ ਵਗ ਜਾ, ਇੱਕ ਗੇੜਾ ਵੀ ਧੁੱਪੇ ਲਾ ਆਵਾਂ, ਤਾਂ ਮੇਰੀ ਸਕਿੰਨ ਟੈਨ ਹੁੰਦੀ ਹੀ ਹੁੰਦੀ ਆ। 2-4 ਦਿਨ ਤਾਂ ਮੇਰਾ ਰੰਗ ਐਂ ਲੱਗੂ ਵੀ ਬਹੁਤ ਜ਼ਿਆਦਾ ਸਾਫ਼ ਹੋ ਗਿਆ, ਬਹੁਤ ਗਲੋ ਹੋ ਗਿਆ, ਸਕਿੰਨ 'ਤੇ ਬਹੁਤ ਗਲੋ ਆ ਰਿਹਾ। ਅਤੇ ਐਂ ਨਹੀਂ ਪਤਾ ਮੈਂ ਇੱਕ ਗੇੜਾ ਮਤਲਬ ਕਿ ਪਿੰਡ 'ਚ ਕਈ ਵਾਰ ਵਗ ਜਾਣਾ, ਤੁਰ ਕੇ ਜਾਣਾ ਪੈਂਦਾ ਏ ਜਾਂ ਕੋਈ ਧੁੱਪੇ ਕੋਈ ਕੰਮ ਕਰਨਾ ਪੈਂਦਾ, ਉਸ ਤੋਂ ਬਾਅਦ ਨਾ ਮੇਰਾ ਤਾਂ ਸਕਿੰਨ ਇੰਨੀ ਟੈਨ ਹੁੰਦੀ ਆ ਨਾ। ਬੰਦੇ ਦੀ ਸਕਿੰਨ ਹੁੰਦੀ ਜਿਹੜੀ ਉਹਦੇ ਮਾਂ ਬਾਪ ਦੇ ਹੁੰਦੇ ਆ, ਉਹਦੇ ਪੇਰੈਂਟਸ ਦੇ ਹੁੰਦੇ ਆ, ਜੀਨਸ ਹੁੰਦੇ ਆ ਨਾ, ਕਿਸੇ ਦੇ ਕਿੱਦਾਂ ਦੇ, ਕਿਸੇ ਦੇ ਕਿੱਦਾਂ ਦੇ। ਮੇਰੇ ਮਾਂ ਬਾਪ ਦੀ ਵੀ ਮਤਲਬ ਸਕਿੰਨ ਇੱਦਾਂ ਦੀ ਤੀ, ਨਾ ਗੋਰੇ ਨਾ ਚਿੱਟੇ, ਕਣਕ ਵੰਨਾ ਰੰਗ ਆ, ਹੈ ਨਾ ਆਪਣਾ, ਕੋਈ ਇੰਨੇ ਗੋਰੇ ਵੀ ਨਹੀਂ ਹੈਗੇ ਅਤੇ ਬਹੁਤੇ ਕਾਲੇ ਵੀ ਨਹੀਂ ਹੈਗੇ, ਕਣਕ ਵੰਨਾ ਰੰਗ ਆ, ਉੱਦਾਂ ਹੀ ਰਹੂ। ਤੁਸੀਂ ਕਹੋਗੇ ਚੀਜ਼ਾਂ ਲਾ ਕੇ ਆਪਾਂ ਗੋਰੇ ਹੋ ਜਾਂਗੇ, ਹੈ ਨਾ, ਜਾਂ ਆਪਾਂ ਬਹੁਤ ਜ਼ਿਆਦਾ ਚਿੱਟੇ ਦੁੱਧ ਵਰਗੇ ਨਿਕਲ ਆਵਾਂਗੇ। ਸਕਿੰਨ ਤੁਹਾਡੀ ਉੱਦਾਂ ਦੀ ਰਹੂ ਜਿੱਦਾਂ ਤੁਹਾਡੀ ਸਕਿੰਨ ਪਹਿਲਾਂ ਗੀ, ਪਰ ਸਾਫ਼ ਹੋ ਜੂਗੀ ਤੁਹਾਡੀ ਸਕਿੰਨ ਤੁਹਾਡੇ ਸਰੀਰ ਦੇ, ਮਤਲਬ ਕਿ ਤੁਹਾਡਾ ਫੇਸ ਤੁਹਾਡੇ ਜਿੱਦਾਂ ਤੁਹਾਡਾ ਸਰੀਰ ਆ ਉਹਦੇ ਨਾਲ ਮੈਚ ਕਰਨ ਲੱਗ ਜੂ। ਕਈ ਵਾਰ ਆਪਣੀ ਬਾਡੀ ਹੁੰਦੀ ਆ ਬਹੁਤ ਜ਼ਿਆਦਾ ਵਾਈਟ ਹੁੰਦੀ ਆ, ਬਹੁਤ ਜ਼ਿਆਦਾ ਵਧੀਆ ਹੁੰਦੀ, ਅਤੇ ਆਪਣਾ ਫੇਸ ਹੁੰਦਾ ਜਿਹੜਾ ਬਹੁਤ ਜ਼ਿਆਦਾ ਗੰਦਾ ਜਿਹਾ ਹੋ ਜਾਂਦਾ। ਕਿਉਂ? ਸਕਿੰਨ ਟੈਨ ਹੋਈ ਹੁੰਦੀ ਆ। ਕਈ ਵਾਰ ਆਪਣਾ ਫੇਸ ਊਂ ਵੀ ਖਰਾਬ ਹੋ ਜਾਂਦਾ, ਦਾਗ ਧੱਬਿਆਂ ਨਾਲ, ਫਿੰਸੀਆਂ ਨਾਲ ਖਰਾਬ ਹੋ ਜਾਂਦਾ ਹੁੰਦਾ, ਫਿੰਸੀਆਂ ਨਾਲ ਖਰਾਬ ਹੋ ਜਾਂਦਾ ਹੁੰਦਾ, ਉਹ ਇਹਦੇ ਨਾਲ ਬਹੁਤ ਜ਼ਿਆਦਾ ਠੀਕ ਹੁੰਦਾ। ਬਸ ਇਹ ਗੁਲਾਬ ਜਲ ਚ ਲਾਉਣੀ ਆ, ਨਾਰੀਅਲ ਤੇਲ ਚ ਲਾਉਣੀ ਆ ਅਤੇ ਗਰਮ ਪਾਣੀ ਚ ਲਾਉਣੀ ਆ ਅਣਚਾਹੇ ਵਾਲਾਂ ਵਾਸਤੇ, ਬਰਾਈਟਨੈਸ ਵਾਸਤੇ, ਟਾਈਟ ਹੋਈ ਸਕਿੰਨ ਟਾਈਟ ਹੁੰਦੀ ਇਹਦੇ ਨਾਲ। ਬਹੁਤ ਵਧੀਆ ਚੀਜ਼ ਹੈ, ਤੁਸੀਂ ਇਹ ਵਰਤ ਕੇ ਦੇਖਿਓ ਅਤੇ ਫਿਰ ਇਹਦਾ ਰਿਜ਼ਲਟ ਮੈਨੂੰ ਦੱਸਿਓ ਕਿੱਦਾਂ ਆਇਆ। ਅਤੇ ਇਸ ਤਰ੍ਹਾਂ ਟਿੱਕੀ 30 ਕੁ ਰੁਪਈਆਂ ਦੀ ਟਿੱਕੀ ਆਈ ਆ ਅਤੇ ਕੰਪਨੀ ਕੁੰਪਨੀ ਇਹਦੀ ਕੋਈ ਨਹੀਂ ਹੁੰਦੀ ਹੈਗੀ, ਅਤੇ ਤੁਸੀਂ ਜਿਹੜੀ ਕੰਪਨੀ ਦੀ ਮਰਜ਼ੀ ਵਰਤੋ, ਪਰ ਇਹ ਪੱਥਰ ਦਾ ਟੁਕੜਾ ਵਰਤਣਾ, ਆਹ ਵਾਲਾ ਫੇਸ 'ਤੇ ਨਹੀਂ ਵਰਤਣਾ। ਇਹ ਤੁਸੀਂ ਪਾਊਡਰ ਦੇ ਤੌਰ 'ਤੇ ਇਹਦਾ ਪਾਊਡਰ ਬਣਾ ਸਕਦੇ ਹੋ। ਵੈਸੇ ਤੁਸੀਂ ਆਹ ਚੀਜ਼ ਹੀ ਵਰਤਣੀ ਆ। ਬਹੁਤ ਜ਼ਿਆਦਾ ਤੁਸੀਂ ਇਹ ਲਾਉਣੀ ਆ, ਮਤਲਬ ਕਿ ਬਹੁਤ ਸੰਭਲ ਕੇ ਲਾਉਣੀ ਆ। ਇੱਥੇ ਉਹ ਕਰਕੇ ਆ ਦੇਖੋ, ਇੱਦਾਂ ਇੱਦਾਂ ਕਰਕੇ, ਇੱਦਾਂ ਦਾ ਕਰਕੇ, ਇੱਦਾਂ ਦਾ ਕਰਕੇ, ਐਂ ਐਂ ਕਰਕੇ, ਇੱਥੇ ਐਂ ਕਰਕੇ। ਆਹ ਤੁਸੀਂ ਆਪਦੀ ਐਬਰੋ ਤੋਂ ਬਚਾਉਣਾ, ਇੱਥੋਂ ਬਚਾਉਣਾ ਗਾ ਅਤੇ ਇਹ ਅੱਖ 'ਚ ਨਹੀਂ ਬਿਲਕੁਲ ਪੈਣ ਦੇਣੀ। ਇਹਦੀਆਂ ਸਾਵਧਾਨੀਆਂ, ਅੱਖ 'ਚ ਨਹੀਂ ਪੈਣ ਦੇਣੀ, ਅੱਖ 'ਚ ਬਿਲਕੁਲ ਇਹਦਾ ਤੁਪਕਾ ਵੀ ਨਹੀਂ ਜਾਣਾ ਚਾਹੀਦਾ। ਆਪਦਾ ਬਹੁਤ ਸੰਭਲ ਕੇ ਇਹ ਚੀਜ਼ ਵਰਤਿਓ। ਇੱਕ ਵਾਰੀ ਲਾ ਲਿਆ ਕਰੋ, ਇੱਕ ਵਾਰੀ ਦਿਹਾੜੀ 'ਚ ਲਾ ਲਿਆ ਕਰੋ। ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਰਿਜ਼ਲਟ। ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ। ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਹੁਣ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੱਸਦੇ ਰਹੋ, ਵਸਦੇ ਰਹੋ। Thanks for watching.